ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਆ ਜਾਓ ਆ ਜਾਓ, ਤੁਹਾਨੂੰ ਸਾਰੇ ਉਡੀਕਦੇ ਹੀ ਆ ਪਿੱਛੇ ਬੈਠੇ, ਉਹਨਾਂ ਨੂੰ ਹਜੇ ਪਤਾ ਨਹੀਂਗਾ। ਹੈਲੋ।
ਚਲੋ ਮਾਮੇ ਨੂੰ ਮਿਲੋ, ਮਾਮੇ ਨੂੰ। ਸਤਿ ਸ੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਸਾਰੇ
ਡਬਲ ਡਬਲ ਵਾਰ ਮਾਮਾ।
ਸਵੇਰ ਦਾ ਢੀਕਦਾ। ਹਾਂ ਆ ਸਵੇਰ ਦਾ ਢੀਕਦਾ ਕਿੱਦਾਂ ਪਤਾ। ਹੋਰ ਠੀਕ ਆ? ਜਾਂ ਛੱਲੀਆਂ ਬੀਜੀਆਂ ਆ ਐਤਕੀ ਦਾ ਪਤਾ ਨਹੀਂ ਮੇਰੇ ਨਾਲ ਹੀ ਇਦਾਂ ਹੋਈ ਆ, ਪਤਾ ਨਹੀਂ ਸਾਰਿਆਂ ਨਾਲ ਹੀ ਆ। ਆਹ ਛੱਲੀ ਆ। ਲੈ। ਉਹ ਨੇ ਕੀ ਆ, ਦਾਣਾ ਹੀ ਨਹੀਂ ਪੈਂਦਾ।
ਦਾਣਾ
ਆਪਣੇ ਜਿੱਥੋਂ ਦੇਖ ਕੇ ਲੈ ਕੇ ਆਇਆ ਵੀ ਦਾਣੇ ਆ ਤਾਂ ਉਹਦਾ ਲਿਆਵਾਂ, ਨਿਆਣਿਆਂ ਨੇ ਆਣਾ ਭੁੰਨਾਂਗੇ। ਲੈ
ਵੀਜ਼ਾ ਹੀ ਨਹੀਂ ਆਉਂਦਾ ਫੇ।
ਪਤਾ ਨਹੀਂਗਾ।
ਟਾਂਡੇ ਦਾ ਵਧੀਆ।
ਟਾਂਡੇ ਬਹੁਤ ਵਧੀਆ ਮਤ ਜਿਹਾ ਮਰੇ ਆ। ਚੱਲ ਨਿਆਣਿਆਂ ਦੇ ਖਾਣ ਜੋਗੀ ਤਾਂ ਨਿਕਲੀ।
ਇਹ ਖਾ ਕੇ ਆਏ ਆ।
ਹੁੰਦਾ ਤੇ ਐਤਵਾਰ ਨੂੰ ਕੀ ਸਮਾਂਗੇ, ਐਤਵਾਰ ਦਾ ਆਹ ਤਾਂ ਹੁਣ ਇਹ ਸੀ ਵੀ ਸ਼ਨੀਵਾਰ ਤੋਂ ਚੱਲ ਜਾਣਾ ਸਾਰੇ ਰੱਖੜੀ ਲੈ ਕੇ ਤੇ ਐਤਵਾਰ ਬੰਨੂਗੇ। ਜੇ ਨਿਆਣੇ ਨੂੰ ਛੁੱਟੀ ਹੈ ਤਾਂ ਸੋਮਵਾਰ ਵੀ ਵਿੱਚ ਹੀ ਆ। ਜਿਹੜੀਆਂ ਨੂੰ ਏਦਾਂ- ਉਹਨਾਂ ਤੋਂ ਦੋ ਤਿੰਨ ਛੁੱਟੀਆਂ ਮਿਲ ਜਾਣੀਆਂ ਸੀ ਸਮਾਂ ਕੇ, ਪਰ ਹੈ ਨਹੀਂ ਅੱਗੇ ਵਾਲਾ ਕਰੇਜ਼ ਹੈ
ਹੈ ਨਹੀਂ ਗਾ।
ਉਹ ਹੈ ਨਹੀਂ। ਜਾਂ ਤਾਂ ਸਾਡੇ ਰਿਸ਼ਤਿਆਂ ਦੇ ਵਿੱਚ ਫਰਕ ਪੈ ਗਿਆ, ਸਾਡੇ ਪਿਆਰਾਂ 'ਚ ਫਰਕ ਪੈ ਗਿਆ, ਕਿਉਂਕਿ ਭੈਣਾਂ ਭਾਈਆਂ ਦਾ ਪਿਆਰ ਹੈ ਨਹੀਂ ਇੰਨਾ।
ਹੁਣ ਨਾ ਜਿੱਦਾਂ ਜਿੱਦਾਂ ਨਾ ਹੁਣ ਆ ਕਾਲਾ ਕਾਲੇ ਦੇ ਆ ਪਰਸੋਂ ਇੱਕ ਕੁੜੀ ਆਈ ਸੀ ਤੇ ਪਰਸੋਂ ਚੌਥ ਬੰਨ ਕੇ ਗਈਆਂ ਦੋ ਕੁੜੀਆਂ, ਕੱਲ ਇੱਕ ਕੁੜੀ ਆਈ ਸੀ, ਤਿੰਨ ਜਣੀਆਂ, ਇੱਕ ਕੱਲ ਅੱਜ ਆਉਂਦਾ ਕਹਿੰਦਾ।
ਹੁਣ ਜੇ ਅਸੀਂ ਦੇਖਿਆ ਸਾਨੂੰ ਹ- ਕਿੰਨਾ ਚਿਰ ਹੋ ਗਿਆ ਕਿ ਗਿਆ ਨੂੰ ਹਫ਼ਤਾ ਹੋ ਗਿਆ, ਅਸੀਂ ਹਫ਼ਤਾ ਹੋ ਗਿਆ ਬਣਾ ਕੇ ਆਏ ਆ ਪਟਿਆਲੇ ਬਣਾਇਆ ਜਾ ਕੇ ਕੁਲਵੰਤ ਕੋਲੋਂ। ਹੁਣ ਦੁਬਈ ਵਾਲੇ ਨੇ ਕਿੱਥੇ ਆ ਜਾਣਾ, ਠੀਕ ਆ, ਉਹਨੇ ਤੇਰੇ ਵਾਲ ਨੂੰ ਦੇਖਣਾ। ਹੁਣ ਭੈਣ ਨਾਲ ਗੱਲ ਹੁੰਦੀ ਸੀ ਹੁਣ ਮੈਂ ਨਾ, ਮੈਂ ਕਿਹਾ ਵੀ ਦੀਸ਼ੇ ਨੇ ਆਉਣਾ ਹੁਣ, ਹਾਂ, ਕਹਿੰਦੀ ਕੋਈ ਗੱਲ ਕਹਿੰਦੀ, ਚਲੋ ਮੇਰੇ ਨਾਲ ਤਾਂ ਕਹਿੰਦੀ ਹੋਈ ਨਹੀਂ, ਹੱਥ ਹੋ ਗਿਆ ਤਾਂ।
ਹਾਂਜੀ ਜੀ।
ਹਾਂ, ਐਤਕੀ ਮੈਂ ਕਿਹਾ ਐਤਕੀ ਨਾ ਵੀ ਰੱਖੜੀਆਂ ਕਿਰਨ ਸਾਰਿਆਂ ਨੂੰ ਭੇਜੀਆਂ, ਜਿੱਦਾਂ ਸਾਰੇ ਪਾਸੇ ਚੱਲ ਗਈਆਂ। ਮੈਂ ਕਿਹਾ ਵੀ ਦੁਬਈ ਨੂੰ ਵੀ ਪਹੁੰਚ ਗਏ, ਅਮਰੀਕਾ ਵੀ ਪਹੁੰਚ ਗਈ, ਕੈਨੇਡਾ ਨੂੰ ਪਾਈ ਉਹਦਾ ਪਤਾ ਨਹੀਂ, ਆਸਟ੍ਰੇਲੀਆ ਵੀ ਚੱਲ ਗਈ। ਮੈਂ ਕਿਹਾ ਆ ਦੁਬਈ ਵਾਲੀ ਭੈਣ ਕਹਿੰਦੀ ਸੀ ਮਨਜੀਤ ਵੀ ਕਿਰਨ ਨੂੰ ਕਹਿਣਾ ਸੀ ਐਮਾਜ਼ੋਨ ਤੋਂ ਵੀ ਸਿੱਧੀ ਡਿਲੀਵਰੀ ਕਰ ਦੂਗੀ। ਚਲੋ ਮੈਂ ਕਿਹਾ ਇਹਨੇ ਲਈਓ ਸੀ, ਇਹਦਾ ਮਨ ਸੀ ਮੈਂ ਇੱਧਰੋਂ ਪਾਣੀ ਐ ਪਾ ਦੂੰ। ਮੈਂ ਕਿਹਾ ਭੈਣੇ ਚਲੋ ਹੁਣ ਤਾਂ ਸਾਰੇ ਐਮਾਜ਼ੋਨ ਤੋਂ ਪਾਉਂਦੇ, ਸਿੱਧੀ ਪਾ ਦਿੰਦੇ ਰੱਖੜੀ, ਡਿਲੀਵਰੀ ਕਰਨ ਆਉਂਦਾ ਨਾ ਬੰਦਾ, ਦੇ ਜਾਂਦਾ ਆ ਕੇ। ਮੈਂ ਕਿਹਾ ਤੂੰ ਨਹੀਂ ਪਾਈ ਇਹ, ਤੂੰ ਵੀ ਪਾ ਦਿੰਦੀ। ਇੱਕ ਕਹਿੰਦਾ ਬੰਨ ਦਿੱਤੀ, ਦੁਬਈ ਵਾਲੀ ਵੀ ਪਾ ਦਿੰਦੀ, ਤੂੰ ਵੀ ਪਾ ਦਿੰਦੀ। ਕਹਿੰਦੀ ਲੈ ਮੇਰੀ ਕੁੜੀ ਨੇ ਆਣਾ ਤਾਂ ਹੈਗਾ ਤੇਰੇ ਬੰਨਣ। ਮੈਂ ਕਿਹਾ ਉਹ ਭਾਣਜੀ ਨੇ ਆਣਾ ਬੰਨਣ, ਵੀ ਜਿਹੜੀ ਭੈਣ ਦੀ ਰੱਖੜੀ। ਕਹਿੰਦੀ ਨੌ ਤਾਂ ਮੇਰਾ ਹੀ ਹੈ ਕਿ ਮੇਰੀ ਰੱਖੜੀ ਆਈ ਆ। ਮੈਂ ਕਿਹਾ ਬਸ ਤੇਰਾ ਕੰਮ ਠੀਕ ਹੈ, ਤੇਰਾ ਡਿਲੀਵਰੀ ਬੋਏ ਵਧੀਆ
ਉਹ ਆਈ ਜਾਂਦੀ ਬਿਨਾਂ ਡਾਕ ਤੋਂ, ਬਿਨਾਂ ਡਾਕ ਤੋਂ ਪਹੁੰਚ ਜਾਂਦੀ ਹੈ।
ਹੈ। ਉਹੀ ਹੈ, ਡਾਇਰੈਕਟ ਪਹੁੰਚ ਜਾਂਦੀ ਆ।
ਡਾਇਰੈਕਟ ਆਉਂਦੀ ਆ।
ਚੱਲ ਹੋਊ, ਉਹ ਪਿਆਰ ਹੁੰਦਾ। ਇਹ ਇਹ ਰਿਸ਼ਤੇ ਦੀਆਂ ਇਹ ਜਿਹੜੇ ਤੰਦ ਹੁੰਦੇ ਆ ਨਾ, ਇਹ ਰਿਸ਼ਤੇ ਗੂੜੇ ਕਰਦੇ ਆ।
ਤੇ ਚੱਲੇ ਆ ਤੁਸੀਂ ਕਹਿੰਦਾ ਐਤਵਾਰ ਚੱਲਾਂਗੇ ਮੰਮਾ ਕਹਿੰਦਾ, ਅੱਛਾ ਐਤਵਾਰ।
ਨਹੀਂ ਵਧੀਆ। ਚੱਲ ਉਹ ਉਹ ਤਾਂ ਨਹੀਂ ਵਿੱਚ ਦੀ ਵੀਡੀਓ ਬਣਾਉਣੀ।
ਸਾਰੇ।
ਇਹ ਮਾਈਕ ਲਾ ਦੇਈ ਜਾਂਦੇ ਨੇ।
ਉਹ ਤੂੰ ਕਿੱਦਾਂ ਬੈਠੀ ਨਾਲ, ਤੂੰ ਚੱਲ ਉਧਰ ਨੂੰ। ਤੇਰਾ
ਕਹਿੰਦੇ ਬੰਨਣਾ ਕਹਿੰਦਾ ਐਵੇਂ ਬੰਨਣਾ।
ਐਵੇਂ ਹੀ ਮੰਨੂਗੀ ਇਹ। ਤੂੰ ਤਾਂ ਮੇਰੀ ਸਾਡੀ ਪੜਦੋਤੀ ਆ,
ਇੱਕ ਵਾਰ ਬੰਨਣਾ ਬੰਨਣਾ।
ਹਾਂ।
ਇਹ ਸਾਡੀ ਦੋਤੀ ਆ।
ਦੋ ਤਿੰਨ ਥੋੜਾ ਬਣਦੀ ਹੁੰਦੀ।
ਫੇ ਆਹੋ, ਇਹ ਹੁਣ ਆਪਣੀ ਮੰਮੀ ਵੱਲੋਂ ਲੈ ਕੇ ਆਈ ਆ ਮੇਰੇ ਲਈ।
ਆਹੋ, ਮੰਮੀ ਵੱਲੋਂ ਲੱਗੀ ਬੰਨਣ।
ਇਹ ਇਹ ਸਾਰਿਆਂ ਦੀ ਆ, ਸਾਰਿਆਂ ਦੀਆਂ ਹੀ ਆ। ਇਹ ਚ ਪਟਿਆਲੇ ਵਾਲੀ ਮਾਸੀ ਦੀ ਵੀ ਆ, ਦੁਬਈ ਵਾਲੀ ਦੀ ਵੀ ਆ ਤੇ ਮੰਮੀ ਦੀ ਵੀ ਆ। ਇਹ ਸਾਰਿਆਂ ਦੀ ਲੈ ਆਂਦੀ ਆ। ਹਾਂ, ਚਲੋ ਬੰਨੋ ਫੇਰ। ਤੈਂ ਬੰਨਣੀ ਆ?
ਹਾਂਜੀ ਸਰ।
ਆ ਮੈਂ ਤੋਂ ਮੈਂ ਬੰਨ੍ਹਦਾ ਤੇ ਬੰਨ ਬੰਨ ਲਾ ਉਹਨੂੰ ਦੇ।
ਆ ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਪੈਸੇ ਪੂਸੇ ਨਹੀਂ, ਉਹਦਾ ਪਿਆਰ ਹੁੰਦਾ ਇਹ। ਇਹ ਪੈਸੇ ਦਾ ਪਿਆਰ ਨਹੀਂਗਾ। ਹੂੰ।
ਉਹ ਸਾਡੇ ਟੁੱਟੇ ਉਹ ਪਰਸ ਬਟੂਆ ਕਿੱਥੇ ਤੁਹਾਡਾ? ਸੌ ਰੁਪਇਆ ਹੈਗਾ ਉਹ 'ਚ?
ਆਹੋ,
ਕਿੰਨੀ ਸੋਹਣੀ ਨਿਕਲੀ ਹੈ ਦੇਖੀ।
ਦਈ ਕਿਵੇਂ ਆ?
ਇਹ ਲੈ ਕੇ ਆਈ ਆ ਜਿਹੜੇ ਮੈਂ ਚੱਕਾ ਰੱਖ ਦਿਆ ਕਰੇ।
ਮੈਕੋ ਮੈਕੋ। ਨਹੀਂ ਨਹੀਂ, ਵਧੀਆ।
ਉਹ ਮੈਨੂੰ ਚੰਗੀ ਲੱਗੀ ਆ।
ਕਿਹੜੀ ਡੱਬੀ ਵਾਲੀ?
ਪਹਿਲਾਂ ਜਿਹੜੀ ਹੋਰ ਚੱਕੀ ਸੀ ਮੈਂ ਇੱਕ, ਕਹਿੰਦਾ ਮੈਂ ਨਹੀਂ ਲੈਣੀ, ਮੈਂ ਕਹਿੰਦਾ ਸੋਹਣੀ ਮਿਲੀ।
ਅੱਛਾ, ਜਿਹੜਾ ਸੋਹਣਾ ਲੱਗਦਾ। ਚਲੋ ਠੀਕ ਆ, ਮੇਰਾ ਪੁੱਤ ਨੂੰ
ਘੁੱਟ ਕੇ ਬੰਨੀ ਪੁੱਤ।
ਆਉਂਦੀ ਹੈ ਗੱਠ ਬੰਨਣੀ।
ਮੈਂ ਤਾਂ ਆਉਣ ਲੱਗ ਪਈ।
ਬਸ,
ਚੱਲ ਮੈਂ ਬੰਦਾ
ਧੰਨਵਾਦ। ਉਹਨੇ ਆਪਣੀ ਨਾਨੀ ਦੀ ਬੰਨ੍ਹ ਦਿੱਤੀ, ਤੂੰ ਆਪਣੀ ਮਾਸੀ ਦੀ ਬੰਨ੍ਹ।
ਬਸ ਇੰਨਾ।
ਹਾਂ, ਸਹੀ ਗੱਲ।
ਹੋਰ ਕਿਹਨੂੰ ਤੂੰ ਵੀ
ਇਹ ਬੰਦ ਇਹਨਾਂ ਚੋਂ ਜਿਹੜੀ ਹੈਗੀ ਆ, ਇਹਨਾਂ ਚ ਆ ਬਾਂਹ ਉਧਰ
ਆ ਕੁੜੀ ਨੂੰ ਦੇ ਦਿਓ, ਫੜਾ ਦਿਓ।
ਬੰਦ।
ਮੈਨੂੰ
ਕੋਈ ਨਹੀਂ, ਔਰ ਹਾਲੇ ਇਹਨੂੰ ਪੈਸੇ ਵਾਲੀ ਥੋੜੀ ਹੈ, ਮੈंने ਪੈਸੇ ਥੋੜੀ ਲੈਣੇ ਆ।
ਉਹ ਦੇ ਦੋ, ਦੇ ਦੋ, ਕੋਈ ਨੀ।
ਇਹਨੇ ਨੀ ਲੈਣੇ, ਇਹ ਤਾਂ ਬਚਾ ਲਿਆ।
ਤੁਹਾਨੂੰ ਦੇ ਦਿਓ। ਉਹ ਕੁਛ ਨਹੀਂ ਹੁੰਦਾ, ਰੱਖੜੀ ਆ ਪੁੱਤ, ਲੈ ਲਾ ਉਹ ਵੀ।
ਲੈਣਾ।
ਲੈ ਲੈ, ਚੱਲ ਲੈ, ਉਹ ਨਹੀਂ ਦੇ ਦੇ ਲੈ ਲੈਣੇ ਦੇ।
ਜ਼ਿਆਦਾ ਨੀ ਦਿੱਤੇ ਹੈਗੇ ਅਸੀਂ ਯਾਰ। ਤੂੰ ਫੜ ਲੈ ਚੁੱਪ ਕਰਕੇ।
ਨਹੀਂ ਰਹਿਣ ਦੇਵਾਂ ਹੈਂ, ਦੇਖ ਲੈ ਕਿਤੇ ਇਦਾਂ ਨਾ ਹੋਵੇ ਉਹ ਜਿੱਦਾਂ ਹੁਣ ਬੜੀਆਂ ਸਕਿੱਟਾਂ 'ਚ ਚੱਲ ਪਈਆਂ, ਮਾਮਾ ਚੰਗਾ ਚੱਲਾ ਤੂੰ, ਚੱਲ ਚੰਗਾ। ਅੱਛਾ ਆ ਲੈ ਫੜ ਪੁ- ਪੁੱਤ ਪੈਸੇ, ਹਾਂ ਦੇ ਤੇ ਠੀਕ ਹੈ, ਨਹੀਂ ਤਾਂ ਕਹਿੰਦਾ ਆਹ ਦੇਖ ਲਾ ਵੇ ਉਹ ਨਾ ਬਾਅਦ ਚ ਮੈਨੂੰ ਇਦਾਂ ਕਰੇ। ਆ ਮੇਰਾ ਪੁੱਤ।
ਮੈਨੂੰ ਥੋੜੀ ਪਾਣਾ ਤੈਨੂੰ, ਮੈਂ ਥੋੜੀ ਪਾਣੇ।
ਤੂੰ ਰੱਖ ਲੈ ਜੇਬ 'ਚ ਪਾ ਲਾ,
ਰੱਖ ਲੈ, ਰੱਖ ਲੈ ਪੁੱਤ, ਲੈ ਲਾ।
ਚੱਲ
ਬਾਅਦ ਚ ਦੇਣੀ ਲੈਣੀ ਆ ਮੰਮੀ ਨੇ, ਬਾਅਦ ਚ ਸਹੀ।
ਨਹੀਂ, ਮੈਂ
ਇੰਦਰ ਇੱਥੇ ਹਵਾ ਨੀ ਲੱਗਦੀ ਹੈ ਨਾ?
ਲੱਗਦੀ ਹੈ?
ਲੱਗਦੀ ਆ।
ਹਾਂਜੀ ਹਾਂਜੀ, ਠੰਡਾ ਹੈ।
ਨਹੀਂ ਹੁਣ ਆ ਆ ਨਹੀਂ ਖਿਲਾਣਾ ਹੈ।
ਲੈ ਮੈਂ ਖਾ ਮੈਨੂੰ ਬਹੁਤ ਵਧੀਆ।
ਲੈ ਮੈਂ ਆਪਣੇ ਪੁੱਤ ਦੇ ਪਾਉਣਾ। ਅੱਛਾ ਤੈਂ ਮੇਰੇ ਮੂੰਹ ਲਾਉਣਾ।
ਸਵਾਦ।
ਸਾਰਾ ਹੀ ਦੱਸ ਦੇ ਤੂੰ।
ਲੈ ਕੰਮ ਖਰਾਬ ਹੋ ਗਿਆ।
ਲੋ ਜੀ।
ਤੂੰ ਵੀ ਖਾ ਲਾ ਫਿਰ।
ਹੈ।
ਫੜਾ।
ਹਾਂ, ਚਲੋ।
ਥੱਲੇ ਗੋਡੇ ਜਿਹਾ ਆਉਣਾ, ਉਹਨੂੰ ਚੁੱਕ ਲਈ।
ਚੁੱਕ।
ਚੁੱਪ ਕਰ।
ਚੁੱਕ ਤਾਂ।
ਤੇਰੀਆਂ ਬਣਾਈ ਤੇਰਾ ਹੁਣ।
ਹਿਲਾ ਲਿਆ, ਹਿਲਾ ਲਿਆ।
ਉਹ ਬਲਵਿੰਦਰ ਆਂਦੀ।
ਧਾਗਾ ਬੰਨ ਦਿੰਦੀ ਆ ਹਨਾ, ਬਾਕੀ ਇਹ ਫੇਰ ਬੰਨ ਲਈ ਉੱਦਾਂ ਨੂੰ ਹਨਾ।
ਤਾਂ ਕਰ ਦੇ ਕਹਿੰਦਾ।
ਸੂਟ ਵੀ ਕੱਢ- ਰੱਖਾਂਗੇ ਦੂਜੇ ਤਰ੍ਹਾਂ ਬੰਨ।
ਬੰਦ ਯਾਰ ਤੂੰ ਏਦਾਂ ਹੀ।
ਰਾਜੀ ਰੱਖੇ ਪਰਮਾਤਮਾ ਤੁਹਾਨੂੰ, ਲੰਮੀਆਂ ਉਮਰਾਂ ਬਖਸ਼ੇ।
ਸਹੀ ਆ।
ਤੁਹਾਨੂੰ ਵੀ ਭੈਣ ਤੰਦਰੁਸਤ
ਲੈ ਲਫਾਫਾ।
ਆ ਫੜਾਓ ਕੱਢ ਕੇ ਵਿੱਚੋਂ।
ਇਹ ਰੱਖ ਲਾਂ ਅੰਦਰ। ਦੇ ਦੇ।
ਫੜਾ ਦੋ, ਤੁਸੀਂ ਫੜਾ ਦਿਓ ਆਪਣੇ ਹੱਥਾਂ ਨਾਲ।
ਆ
ਦੱਸ, ਇਹ ਹੁਣ ਜਿਹੜੀ ਬਾਕੀ ਸੀਗੀ ਇਹਦੀ ਰਹਿੰਦੀ ਹੈ।
ਆਹੋ, ਸਾਲ ਬਾਅਦ ਹੀ ਤਾਂ ਜ਼ਿਆਦਾ ਹੈ।
ਆ ਤੇਰਾ ਹਥਿਆਰ।
ਆਹੋ, ਉਹ ਤੁਹਾਡੀ ਹਲਦੀ ਬਾਹਰ ਹੋਈ ਆ।